ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਕਿਆਂਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ, ਤੋਕੜਾਂ, ਗੱਬਣਾਂ ਤੇ ਸੱਜਰਾਂ। ਆਪਾਂ ਪਹੁੰਚੇ ਹਾਂ ਬਾਈ ਭਿੰਦਰ ਉਹਨਾਂ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਹਾਡਾ ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ ਜੀ। ਤੇ ਵੀਰ ਜੀ, ਨਾਮ ਤੇ ਐਡਰੈਸ ਦੱਸਿਓ ਹਾਂ।
ਨਾਮ ਜਪਿੰਦਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਪਿੰਡ ਕਿਆਂਪੁਰ, ਨੰਬਰ 9814555726।
ਠੀਕ ਹੈ ਜੀ। ਤੇ ਬਈਆ ਫਿਰ ਤੋਕੜ ਗੱਬਣ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਦੱਸਿਓ ਕਿੰਨੇ ਚਿਰ ਦੀ ਜੇ ਗੱਬਣ?
ਇਹ ਦੋਵਾਂ ਮਹੀਨੇ ਚੈੱਕ ਪਾਸ ਗਰੰਟੀ, 7 ਕਿਲੋ ਦੁੱਧ, ਛਿਆਂ ਦੀ ਸਾਡੀ ਗਰੰਟੀ ਜੇ।
ਅੱਛਾ ਜੀ, ਤੇ ਕਿੰਨਵੇਂ ਸੂਏ ਲਈ ਗਾਂ ਗੱਬਣ ਆ?
ਇਹ ਜੇ ਦੂਜੇ ਸੂਏ ਲਈ।
ਅੱਛਾ ਜੀ।
ਦੂਜੇ ਸੂਏ ਲਈ ਚੈੱਕ ਪਾਸ।
ਠੀਕ ਹੈ, ਠੀਕ ਹੈ। ਲਓ ਜੀ, ਕੋਠੇ ਜਿੱਡੀ ਵਹਿੜ ਆ ਗਈ। ਤੇ ਬਾਈ ਸੱਜਰ ਦਾ ਕਿੰਨਾ ਕੀ ਰਿਕਾਰਡ?
ਇਹਦਾ 25-26 ਕਿਲੋ ਦਾ ਹੈ ਰਿਕਾਰਡ ਸੱਜਰ ਦਾ।
ਠੀਕ ਹੈ, ਠੀਕ ਹੈ। ਲਓ ਜੀ, ਬੋਦੀ ਵਾਲੀ ਵਹਿੜ ਆ ਗਈ ਜੇ ਤੇ ਕੱਦ ਕਾਠ ਤੁਸੀਂ ਵੇਖ ਸਕਦੇ ਜੇ, ਕੋਠੇ ਜਿੱਡੀ ਆ। ਤੇ ਦੁੱਧ ਹੁਣ ਮੌਕੇ ਤੇ ਹੋਊਗਾ 7, ਬਾਕੀ 6 ਦੀ ਵੀਰ ਦੀ ਗਰੰਟੀ ਆ ਤੇ 2 ਮਹੀਨੇ ਦੀ ਚੈੱਕ ਪਾਸ। ਤੇ ਸੱਜਰ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਵਾ, 25 ਪਲੱਸ ਬਾਈ ਕਹਿੰਦਾ ਕਿ ਦੁੱਧ ਭਰਿਆ ਇਹਨੇ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਚਲੋ ਵਹਿੜ ਚੰਗੀ ਆ, ਗਾਂ ਆਸ ਵੀ ਹੈਗੀ ਆ ਵੀ 2 ਮਹੀਨਿਆਂ ਦੀ ਚੈੱਕ ਪਾਸ ਆ। ਤੇ ਵੀਰ ਜੀ, ਮੁੱਲ ਇਹਦਾ ਕੀ ਕਰਨਾ ਜੇ?
ਮੁੱਲ ਇਹਦਾ ਕਰਦੇ ਜੇ 34,000 ਰੁਪਿਆ।
ਅੱਛਾ ਜੀ।
ਜਾਇਜ਼ ਕਰੀਏ।
ਨਹੀਂ, ਬਿਲਕੁਲ ਨਿਗਾਹ ਜਿਹਾ ਕਰੀਏ।
ਛੋੜਾ ਜਿਹਾ।
30 ਦੀ ਦੇ ਦਈਏ।
ਨਹੀਂ, ਹੋਰ ਕਰ ਦਈਏ, 30 ਤੋਂ ਅੰਦਰ ਕਰ ਦਈਏ।
ਤੁਸੀਂ ਦੱਸ ਦਿਓ ਫਿਰ।
ਨਹੀਂ, ਦੱਸ ਦਿਓ ਹਾਂ ਨਾ ਵੀ ਇੱਥੇ 100 ਰੁਪਿਆ ਛੋੜ ਹੀ ਕਰਨੀ ਜੇ।
28 ਚੋਂ 100 ਰੁਪਿਆ ਹੀ ਛੋੜ ਕਰਨੀ ਜੇ।
ਨਹੀਂ, 28 ਨਾ ਕਰੀਏ, ਥੋੜਾ ਜਿਹਾ ਕਰਾ ਲਈਏ ਡਾਕਟਰ ਜੱਗੇ।
ਚਲ ਛੱਡ ਦੋ 1000 ਕੁ ਹੋਰ।
27 ਚੋਂ ਕਰ ਦਾਂਗੇ।
ਠੀਕ, 27 ਛੋੜ ਕਰ ਦੋਗੇ?
ਹਾਂਜੀ।
ਲੈ ਫਿਰ ਹਾਂ ਨਾ ਹੀ 27,000 ਚੋਂ ਛੋੜ, 26 ਦੀ ਹੋ ਗਈ, ਇਹ ਗੱਲ ਕਰੀ ਆ।
ਠੀਕ ਹੈ, ਲਓ ਜੀ। 26 ਦੀ?
ਹਾਂ, ਕੋਈ ਨਹੀਂ, ਵੇਖੇ
26 ਦੀ ਕੋਈ ਨੀ।
ਲਓ ਜੀ,
ਵੱਜਦਾ ਨਾ ਪੁੱਤ ਕੋ ਉਹ
ਬਾਈ ਦਾ।
26,000 ਦੀ ਵਹਿੜ, ਬਾਈ ਕਹਿੰਦਾ ਕਿ ਕੋਠੇ ਜਿੱਡੀ ਵਹਿੜ ਆ ਤੇ ਗਾਂ ਵੀ ਆਸ ਆ ਤੇ 25 ਲੀਟਰ ਜਿਹੜਾ ਦੁੱਧ ਭਰਿਆ ਪਹਿਲੇ ਸੂਏ ਤੇ ਦੂਜੇ ਲਈ ਗਾਂ ਗੱਭਣ ਜੇ।
ਨਾ ਮੁੜ ਕੇ ਹੋਵੇ ਵੀ।
ਇਸ ਹਿਸਾਬ ਨਾਲ ਮੇਲਾ ਲੁੱਟਣ ਵਾਲੀ ਗੱਲ ਹੈ ਨਾ, ਆਫਰ ਲਾਤੀ ਆ ਵੀਰ ਨੇ।
ਹਾਂ।
ਤੇ ਬਾਈ ਦੂਜੇ ਨੰਬਰ ਤੇ?
ਇਹ ਵੀਰ ਜੀ ਸੂਈ ਦਿਨ ਜੇ ਸੂਈ ਨੂੰ
ਅੱਛਾ ਜੀ।
ਮੈਂ ਇਹ ਰਹਿਣ ਦੀ ਕੱਢ ਲਈਏ ਵੀਡੀਓ।
16-17 ਕਿਲੋ ਦੁੱਧ ਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਆਓ ਬੱਚਾ ਜੇ ਦੇ ਮਗਰ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ। ਕਿੰਨਾ ਦੁੱਧ ਇਹਦੇ ਕੋਲ?
ਇਹਦੇ ਥੱਲੇ ਦੁੱਧ 16 ਕਿਲੋ ਆ ਤੇ 15 ਦੀ ਸਾਡੀ ਗਰੰਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ 16 ਵਾ ਪਰ 15 ਦੀ ਗਰੰਟੀ ਆ ਵੀਰ ਦੀ ਤੇ ਮੇਲ ਕਾਫ ਆ ਗਿਆ। ਤੇ ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਪਹਿਲਾਂ ਹੀ ਜੇ ਸੂਈ।
ਅੱਛਾ, ਪਹਿਲਾ ਹੀ ਸੂਆ ਹੈ।
ਹਾਂਜੀ।
ਠੀਕ ਹੈ, ਸ਼ਾਹੀ ਹਾਲ ਚ ਜਾਂਦੀ ਆ ਗਈ ਨਾ, ਕਰਾਓ ਸਿਆ।
ਕ੍ਰਾਸ।
ਨਹੀਂ, ਕਰਾਸ ਹੈ, ਕਰਾਸ ਹੈ, ਸ਼ਾਹੀ ਨਹੀਂ ਆ, HF cross ਹੈ।
ਠੀਕ ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਥਣ ਥੂਣ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਇਹ ਕਿੰਨਾ ਕੁ ਭਰ ਜੂਗੀ ਦੁੱਧ?
ਇਹ ਵੇਲੇ 20 ਕਿਲੋ ਦਾ ਆਰਾਮ ਨਾਲ ਕਰੀ ਜਾਣਾ ਇਹਨੇ ਤੇ।
ਅੱਛਾ ਜੀ।
ਹੁਣ ਕਿੰਨਾ ਕੁ ਪੁੱਤੂ?
ਹੁਣ 15 ਦੀ ਗਰੰਟੀ ਸਾਡੀ।
ਠੀਕ ਹੈ ਮੇਰਾ ਪੁੱਤੂ।
ਠੀਕ ਹੈ, ਠੀਕ ਹੈ। ਲਓ ਜੀ, ਵੀਰ ਕਹਿੰਦਾ ਕਿ ਹੋਊਗਾ 16 ਪਰ 15 ਦੀ ਗਰੰਟੀ ਆ।
ਇਹ ਮਨਜੋਤ ਹੀ
ਕੱਦ ਕੁੱਦ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਵੈੜ ਦਾ।
ਇਹਨਾਂ ਨਾ
ਅਜੇ ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ।
ਬਾਪੇ ਨੂੰ ਮਿਲ ਲਾ ਮੈਂ।
ਲਓ ਜੀ, ਕ੍ਰੋਸ ਪਸ਼ੂ ਦਾ ਜਿਹੜਾ ਬਹੁਤ ਹੀ ਵਾਧਾ ਹੁੰਦਾ ਵਾ, ਫੈਟ ਕੁਆਲਿਟੀ ਵੀ ਚੰਗੀ ਤੇ ਮੰਨ ਲਓ ਵੀ ਦੁੱਧ ਵੀ ਚਲੋ ਚੰਗਾ। ਤੇ ਇਹਦਾ ਵੀਰ ਜੀ ਮੁੱਲ ਫਿਰ?
ਮੁੱਲ ਇਹਦਾ 60 ਕਰਦੇ ਜੀ।
ਅੱਛਾ ਜੀ, ਕਿੰਨੇ ਕੁ ਦੀ ਦੇ ਦੇਣੀ?
ਦੋ ਛੱਡ ਦਈਏ।
ਇਹ ਵੀ ਹਾਂ ਨਹੀਂ ਕਰਦੀ ਏ।
ਹਾਂ ਨਾ, 55 ਦੀ ਇਹ ਵੀ।
55 ਦੀ ਹੈਗੀ ਗੁੰਜਾਇਸ਼ ਕੋਈ ਕਿ ਜਾਂ?
100 ਰੁਪਿਆ ਹੀ ਛੋਟ ਕਰਨੀ ਇੱਥੇ। ਇਹ ਹੈ ਨਹੀਂ।
ਠੀਕ ਹੈ। ਲਓ ਜੀ, 55,000 ਦੀ ਬਾਈ ਕਹਿੰਦਾ ਕਿ 100 ਰੁਪਇਆ ਛੋੜ ਕਰਾਂਗੇ ਤੇ 20 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ। ਤੇ ਵੀਰ ਜੀ ਤੀਜੇ ਨੰਬਰ ਤੇ?
ਇਹਦੇ ਕੋਲ ਵੀਰ ਜੀ 6 ਕਿਲੋ ਦੁੱਧ ਜੇ, ਇਹਦੀ ਪੰਜਾਂ ਦੀ ਗਰੰਟੀ ਜੇ, ਤੇ ਗਾਂ ਆ ਟੀਕਾ ਲਵਾਏ ਨੂੰ ਮਹੀਨਾ ਕੁ ਹੋਇਆ ਜੇ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਖੋਲ ਦੋ।
ਲਓ ਜੀ, ਇਹ ਆ ਗਈ ਜੇ 5 ਲੀਟਰ ਦੁੱਧ ਇਹਦੇ ਕੋਲ ਤਿਆਰ ਤੇ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਟੀਕਾ ਭਰੇ ਨੂੰ। ਕੱਦ ਕੁੱਦ ਚਲੋ ਇਹਦਾ ਵੀ ਚੰਗਾ ਆ ਗਿਆ ਵਾ। ਇਹ ਕਿੰਨਵਾਂ ਸੂਆ ਸੂਈ ਵੀਰ?
ਇਹ ਦੂਜਾ ਸੂਈ ਜੇ।
ਠੀਕ ਹੈ ਜੀ। ਤੇ ਸੱਜਰ ਨੇ ਕਿੰਨਾ ਕੁ ਭਰਿਆ ਸੀ?
ਇਹ ਸੱਜਰ ਨੇ 17-18 ਕਿਲੋ ਦੁੱਧ ਭਰਿਆ ਹੈ।
ਠੀਕ ਹੈ। ਲਓ ਜੀ, 17-18 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਗਾਂਹ ਹੁਣ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਟੀਕਾ ਭਰੇ ਨੂੰ ਵੀ। ਤੇ ਮੌਕੇ ਤੇ ਜਿਹੜਾ ਦੁੱਧ 5 ਲੀਟਰ ਬਿਲਕੁਲ ਗਰੰਟੀ ਵਾਲਾ ਤਿਆਰ ਆ। ਤੇ ਥਣ ਥੁਣ ਤੁਸੀਂ ਵੇਖ ਸਕਦੇ ਜੀ, ਮੁੱਠੀਦਾਰ ਥਣ ਲੱਗਾ ਕਰਮ ਵਾਲੀ ਨੂੰ, ਕੱਲਾ ਕੱਲਾ ਥਣ ਆ। ਇਹਦਾ ਕਿੰਨਾ ਕੁ ਮੁੱਲ ਵੀਰ?
ਮੁੱਲ ਇਹਦਾ 15,000 ਕਰਦੇ ਜੇ।
ਅੱਛਾ ਜੀ, ਕਿੰਨੇ ਕੁ ਦੀ ਦੇ ਦੇਣੀ?
ਦੇ ਦਈਏ 13 ਦੀ।
ਨਹੀਂ ਕਰਦੀ ਆ ਹੋਰ।
ਦੇ ਦਈਏ ਫਿਰ 11 ਚ 100 ਰੁਪਇਆ ਛੋੜ ਹੀ ਕਰੀਏ।
11 ਦੀ?
ਹਾਂਜੀ।
ਠੀਕ ਹੈ। ਲਓ ਜੀ, 11,000 ਦੀ ਬਾਈ ਕਹਿੰਦਾ ਕਿ 100 ਰੁਪਿਆ ਛੋੜ, ਬਿਲਕੁਲ ਹੀ ਨੋਰਮਲ ਰੇਟ ਆ। ਤੇ ਆ ਗਈ ਹੁਣ ਚੌਥੇ ਨੰਬਰ ਤੇ ਬਿਲਕੁਲ ਤਾਜ਼ੀ ਸੂਈ।
ਇਹ ਰਾਤ ਦੀ ਸੂਈ ਜੇ, ਤੇ ਇਹਦੇ ਥੱਲੇ ਦੁੱਧ ਬੱਚੇ ਨੂੰ ਚੁੰਘਾ ਕੇ 2-2.5 ਕਿਲੋ ਚੋਇਆ ਬੋਲਾ ਇਹਦੇ ਥੱਲੇ ਵੀ।
ਅੱਛਾ ਜੀ। ਅੱਛਾ ਜੀ, ਕਿੰਨਵਾਂ ਸੂਆ ਸੂਈ ਜੇ?
ਇਹ ਸੂਈ ਜੇ ਤੀਜਾ।
ਠੀਕ ਹੈ। ਲਓ ਜੀ, ਸੂਆ ਇਹ ਤੀਸਰਾ ਸੂਈ ਜੇ ਤੇ ਸਿੰਗ ਜ਼ਰੂਰ ਆ ਗਿਆ ਵਾ।
ਆ ਚਾਹ ਫੜਾਈ।
ਕੱਦ ਕੁੱਦ ਇਹਦਾ ਵੀ ਚੰਗਾ। ਤੇ ਕਿੰਨਾ ਕੁ ਵੀਰ ਜੀ ਕਰ ਜੂਗੀ ਦੁੱਧ?
ਦੁੱਧ ਇਹ ਵੀਰ ਜੀ ਕਰ ਜੂਗੇ 10-11 ਕਿਲੋ ਆਰਾਮ ਨਾਲ ਕਰੀ ਜਾਣਾ ਨੇ।
ਠੀਕ ਹੈ, ਠੀਕ ਹੈ। ਲਓ ਜੀ 10।
ਦੱਸਿਆ ਭਾਜੀ
ਅਗਲੇ ਥਾਂ ਦੀ ਤਿਲ ਜੇ ਇੱਕ ਬਹਿਣੀ ਵਾਲ ਦੀ।
ਅੱਛਾ ਜੀ, ਅਗਲਾ।
ਅਗਲੇ ਖਾਂ ਪਾਪਾ ਪੀਣੀ ਚਾਹ?
ਹਾਂਜੀ।
ਠੀਕ ਹੈ। ਲਓ ਜੀ, ਅਗਲੇ ਥਣ ਦੀ ਜਿਹੜੀ ਇਹ ਤਿਲ ਹੀ ਆ, ਬਹਿਣੀ ਤੋਂ ਦੂਜਾ ਸਾਈਡ ਜਿਹੜਾ ਥਣ ਕਹਿ ਸਕਦੇ ਆਪਾਂ ਬਹਿਣੀ ਵਾਲਾ।
ਚਾਹ ਅੱਛਾ, ਠੀਕ ਹੈ, ਠੀਕ ਹੈ।
ਆਹ ਲਾ ਜੀ
ਇਹ ਬਹਿਣੀ ਵਾਲਾ ਕਿ ਦੂਜਾ?
ਬਹਿਣੀ ਵਾਲ ਦਾ।
ਠੀਕ ਹੈ, ਠੀਕ ਹੈ। ਲਓ ਜੀ, ਬਹਿਣੀ ਵਾਲਾ ਦਾ ਥਣ ਜਿਹੜਾ ਤਿਲ ਹੀ ਅਗਲਾ ਤੇ 10-11 ਲੀਟਰ ਜਿਹੜਾ ਦੁੱਧ ਭਰੀ ਆਊਗੀ।
ਠੰਡ ਬੜੀ ਆ।
ਤੇ 2-2.5 ਲੀਟਰ ਭਾਈ ਕਹਿੰਦਾ ਕਿ ਦੁੱਧ ਚੋਇਆ ਤੇ ਥੱਲੇ ਵਜੇ ਬੋਲਾ ਤੇ ਕੋਈ ਜਵਾਕ ਨੂੰ ਚੰਗਾਤਾ ਵਾ। ਤੇ ਆਹ ਜਵਾਕ ਕੀ ਜੇ?
ਇਹਦੇ ਮਗਰ ਵੀ ਮੇਲ ਕਾਫੀ ਜੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ, ਬਿਲਕੁਲ ਤਾਜ਼ਾ ਜੇ ਵੇਖ ਸਕਦੇ ਤੁਸੀਂ। ਚੱਲ ਰਹਿਣ ਦੋ, ਰਹਿਣ ਦੋ, ਕੋਈ ਨਹੀਂ, ਬੈਠਾ ਰਹਿਣ ਦੋ।
ਉਹ ਢੀਠ ਆ ਇਹ।
ਨਹੀਂ ਕੋਈ ਨਹੀਂ, ਤਾਜ਼ਾ ਨਾ ਜੇ, ਕੋਈ ਗੱਲ ਨਹੀਂ।
ਇਹਨੂੰ ਉੱਠਣ ਦੀ ਨਹੀਂ ਹਲੇ ਇਹਦੇ ਜਾ ਕੇ।
ਅੱਛਾ ਜੀ, ਕੋਈ ਗੱਲ ਨਹੀਂ, ਕੋਈ ਨਹੀਂ। ਤੇ ਇਹਦਾ ਕਿੰਨਾ ਕੁ ਮੁੱਲ ਵੀਰ?
ਮੁੱਲ ਇਹਦਾ 30 ਜੇ।
30?
ਹਾਂਜੀ।
ਨਹੀਂ ਕਰੀਏ ਜਾਇਜ਼ ਜਿਹਾ।
27 ਦੀ ਦੇ ਦਈਏ।
ਨਹੀਂ ਜਾਇਜ਼ ਕਰੀਏ, ਕਿਉਂਕਿ ਇੱਕ ਚੱਲ ਤਿਲ ਆ, ਇੱਕ ਸਿੰਗ ਸੁੰਗ ਵੀ ਆ ਗਿਆ।
25 ਦੀ ਦੇ ਦਈਏ।
ਹਜ਼ਾਰ ਹੋਰ ਛੱਡ ਦੇ ਯਾਰ।
ਚਲੋ 24 ਦੀ ਦੇ ਦਈਏ, 100 ਰੁਪਇਆ ਛੋੜ ਹੀ ਹੋਣੀ ਜੇ ਚ।
ਠੀਕ ਆ, ਲਓ ਜੀ, 24,000 ਦੇ ਵਿੱਚੋਂ ਬਾਈ ਕਹਿੰਦਾ ਕਿ 100 ਰੁਪਿਆ ਛੋੜ ਤੇ ਸੱਜਰ ਸੂਈ ਆ। ਚਲੋ ਕੋਈ ਸਾਂਭਣ ਵਾਲਾ ਭਰਾ ਖੜੂ ਤੇ ਦੁੱਧ ਚੰਗਾ ਕੱਢੀ ਜਾਣਾ ਵਾ।
ਇੱਕ ਵੱਛੀ ਜੇ ਬਾਹਰ ਆਏ।
ਤੇ ਇੱਕ ਆਪਾਂ ਤੁਹਾਨੂੰ ਇੱਕ ਕੰਜ ਆ।
ਹਾਂਜੀ।
ਠੀਕ ਆ ਜੀ, ਕੰਜ ਵੈੜ ਦਿਖਾਉਂਦੇ ਆ।
ਇਹਨੂੰ ਟੀਕਾ ਲਵਾਇਆ ਸੀ।
ਅੱਛਾ ਜੀ।
ਤੇ ਇਹ ਖਲੋਤੀ ਨੀ ਮੁੜ ਕੇ, ਹੁਣ ਮੈਂ ਪਾਊਡਰ ਪਾਡਰ ਚਾ ਰਿਹਾ ਜੇ।
ਠੀਕ ਆ।
ਤੇ ਹੁਣ ਜਗ੍ਹਾ ਨਹੀਂ ਹੈਗੀ ਅੰਦਰ ਬੰਨਣ ਨੂੰ। ਤੇ ਦੇ ਦੇਣੀ ਜੇ, ਇਹੋ ਗਾਂ ਕੇ ਰੱਖਣੀ ਬਸ।
ਅੱਛਾ ਅੱਛਾ। ਅੱਛਾ ਅੱਛਾ।
ਇਹ ਦੇ ਦੇਣੀ ਆ ਜੇ।
ਠੀਕ ਆ, ਠੀਕ ਆ। ਲਓ ਜੀ, ਸਾਂਭਣ ਵਾਲੀ ਆ ਵੈੜ, ਚਲੋ ਚੰਗੀ ਆ। ਤੇ ਵੀਰ ਕਹਿੰਦਾ ਕਿ ਇੱਕ ਵਾਰ ਮੈਂ ਟੀਕਾ ਭਰਾਇਆ ਸੀ, ਇਹਦਾ ਰਿਪੀਟ ਹੋ ਗਈ ਆ ਦੁਬਾਰਾ, ਪਾਊਡਰ ਪੂਡਰ ਚਾਰਿਆ ਵਾ। ਚਲੋ ਵੀ ਜਿਹੜਾ ਵੀਰ ਭਰਾ ਇਲਾਜ ਕਰਾ ਸਕਦਾ ਇਹਦਾ ਤੇ ਹਨਾ, ਵੈੜ ਚੰਗੀ ਆ। ਕਿੰਨੇ ਕੁ ਦੀ ਦੇਣੀ ਜੇ?
ਉਦਾਂ ਹੀ ਦੇ ਦਈਏ।
ਫ੍ਰੀ? ਲਓ ਬਾਈ ਜੀ, ਬਾਈ ਕਹਿੰਦਾ ਕਿ ਫ੍ਰੀ ਦੇ ਦਾਂਗੇ, ਕੋਈ ਸਾਂਭਣ ਵਾਲਾ ਭਰਾ ਖੜੇ, ਵੈੜ ਚੰਗੀ ਆ, ਬਿਲਕੁਲ ਹੀ ਫ੍ਰੀ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।